ਗੁਰੂ ਪਿਆਰ ਵਾਲੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। Sikh Sewa Society Punjab ਦੇ ਵੱਲੋਂ ਦਾਸ ਜਗਸੀਰ ਸਿੰਘ ਮੌੜ, ਬਰਨਾਲਾ ਜ਼ਿਲ੍ਹੇ ਦਾ ਪਿੰਡ ਹੈ ਘੁੰਨਸ, ਇੱਥੇ ਆਏ ਹਾਂ ਜਿੱਥੇ ਮਾਤਾ ਗੁਰਦੇਵ ਕੌਰ ਦਾ ਪਰਿਵਾਰ ਹੈ। ਲੋੜਵੰਦ ਪਰਿਵਾਰ ਹੈ, ਕਿਰਤੀ ਪਰਿਵਾਰ ਹੈ। ਇਹ ਪੰਜ ਭੈਣ ਭਾਈ ਹੈ। ਬਹੁਤ ਛੋਟੇ ਹੁੰਦੇ ਬੱਚਿਆਂ ਦੇ ਇਹਨਾਂ ਦੇ ਪੇਰੈਂਟਸ ਹੈ ਜਿਹੜੇ ਚੜ੍ਹਾਈ ਕਰ ਗਏ ਸੀ। ਦਾਦੀ ਨੇ ਇਹ ਬੱਚੇ ਪਾਲੇ ਆ, ਦਾਦੀ ਗੁਰਦੇਵ ਕੌਰ ਨੇ। ਤਕਰੀਬਨ 5 ਮਹੀਨੇ ਪਹਿਲਾਂ ਦਾਦੀ ਵੀ ਜਿਹੜੀ ਚੜ੍ਹਾਈ ਕਰ ਚੁੱਕੀ ਹੈ। ਇਸ ਪਰਿਵਾਰ ਦਾ ਜਿਹੜਾ ਮੰਥਲੀ ਸੇਵਾ ਹੁੰਦੀ ਹੈ, ਕਿਚਨਰ ਵਾਟਰਲੂ ਦੀ ਜਿਹੜੀ ਸਮੂਹ ਸਾਧ ਸੰਗਤ ਹੁੰਦੀ ਹੈ, ਵੀਰ ਹਰਜੀਤ ਸਿੰਘ ਬਾਠ, ਉਹਨਾਂ ਦਾ ਫਰੈਂਡ ਸਰਕਲ, ਉਹਨਾਂ ਦੇ ਉਦਮ ਦੇ ਸਦਕੇ ਚੱਲ ਰਿਹਾ ਹਰ ਮੰਥਲੀ। ਅੱਜ ਫਿਰ 1 ਦਸੰਬਰ ਨੂੰ ਅਸੀਂ ਇਹ ਪਰਿਵਾਰ ਕੋਲੇ ਆਏ ਹਾਂ ਤਾਂ ਕਿ ਇਹਨਾਂ ਦਾ ਚੁੱਲ੍ਹੇ ਦਾ ਖਰਚਾ ਚੱਲਦਾ ਰਹੇ, ਇੱਦਾਂ ਹੀ ਬੱਚੇ ਪੜ੍ਹਦੇ ਰਹਿਣ, ਬੱਚੀ ਵੀ ਪੜ੍ਹਦੀ ਹੈ ਇਹ। ਤੇ ਧੰਨਵਾਦ ਹੈ, ਮੈਂ ਦੁਬਾਰੇ ਫੇਰ ਧੰਨਵਾਦ ਕਰ ਦੇਵਾਂ ਕਿਚਨਰ ਵਾਟਰਲੂ ਦੀ ਜਿਹੜੀ ਸਮੂਹ ਸਾਧ ਸੰਗਤ ਹੈ, ਵੀਰ ਹਰਜੀਤ ਸਿੰਘ ਬਾਠ, ਉਹਨਾਂ ਦਾ ਫਰੈਂਡ ਸਰਕਲ, ਜਿਨ੍ਹਾਂ ਦੇ ਉਦਮ ਦੇ ਸਦਕਾ ਅਸੀਂ ਹਰ ਮਹੀਨੇ ਬਾਅਦ ਪਹਿਲੇ ਹਫ਼ਤੇ ਜਿਹੜਾ ਇਸ ਪਰਿਵਾਰ ਕੋਲੇ ਆਉਂਦੇ ਹਾਂ। ਘੁੰਨਸ ਪਿੰਡ ਹੈ, ਡਿਸਟ੍ਰਿਕਟ ਬਰਨਾਲਾ। ਮਾਤਾ ਗੁਰਦੇਵ ਕੌਰ ਜੀ, ਜਿਹੜੀ ਦਾਦੀ ਨੇ ਬੜੇ ਔਖੇ ਹੋ ਕੇ ਪੰਜ ਬੱਚਿਆਂ ਨੂੰ ਪਾਲਿਆ। ਪਹਿਲਾਂ ਜਿਹੜੀ ਇਹਨਾਂ ਦੀ ਵੱਡੀ ਬੱਚੀ ਆ, ਉਹਦੀ ਮੈਰਿਜ ਵੀ ਜਿਹੜੀ ਆਪਾਂ ਗੁਰਦੀਪ ਭਾਜੀ ਆਸਟ੍ਰੇਲੀਆ, ਉਹਨਾਂ ਵੱਲੋਂ ਕੀਤੀ ਗਈ ਸੀ। ਤੇ ਜਿਹੜਾ ਘਰ ਹੈ ਇਹਨਾਂ ਨੂੰ, ਮਕਾਨ ਹੈ, ਜਥੇਦਾਰ ਰਣਜੀਤ ਸਿੰਘ ਜੀ ਐਕਸਪੋਰਟ ਕੈਨੇਡਾ, ਉਹਨਾਂ ਵੱਲੋਂ ਜਿਹੜਾ ਬਣਵਾ ਕੇ ਦਿੱਤਾ ਗਿਆ ਸੀ, ਕਿਉਂਕਿ ਪੰਜ ਬੱਚੇ ਹੀ ਰਹਿੰਦੇ ਆ ਇੱਥੇ, ਬੱਚੇ ਬਹੁਤ ਛੋਟੇ ਹੈ। ਤੇ ਇਸ ਕਰਕੇ ਧੰਨਵਾਦ ਹੈ ਕਿਚਨਰ ਵਾਟਰਲੂ ਦੀ ਜਿਹੜੀ ਸੰਗਤ ਹੈ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਮੰਥਲੀ ਇਹ ਪਰਿਵਾਰ ਨੂੰ ਸੇਵਾ ਦੇ ਰਹੇ ਆ ਜੀ। ਅੱਜ ਜਿਹੜਾ ਹੈਗਾ 1 ਦਸੰਬਰ ਹੈ, 1 ਦਸੰਬਰ ਨੂੰ ਅਸੀਂ ਇਹ ਪਰਿਵਾਰ ਨੂੰ ਸੇਵਾ ਦੇ ਰਹੇ ਹਾਂ ਮੰਥਲੀ ਕਿਚਨਰ ਵਾਟਰਲੂ ਦੀ ਜਿਹੜੀ ਸਮੂਹ ਸਾਧ ਸੰਗਤ ਆ ਉਹਨਾਂ ਵੱਲੋਂ। ਉਹ ਤਾਂ ਠੀਕ ਹੈ ਘਰੇ ਮਾਹੌਲ ਸਰ?
ਹਾਂਜੀ।
ਸਾਰੇ ਠੀਕ ਠਾਕ ਹੈ? ਪੜ੍ਹਾਈ ਤੇਰੀ ਠੀਕ ਚੱਲਦੀ ਹੈ?
ਹਾਂਜੀ, ਵਧੀਆ ਚੱਲੀ ਜਾਂਦੀ ਹੈ।
ਓਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।